ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਸੂਬੇ ਭਰ ਦੇ ਵਿੱਚ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਆਏ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਇਸੇ ਦਰਮਿਆਨ ਬਠਿੰਡਾ ਸਿਵਲ ਲਾਈਨ ਪੁਲਿਸ ਦੇ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ। ਦਰਅਸਲ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਦੋ ਨੌਜਵਾਨ ਜਿਨ੍ਹਾਂ ਵੱਲੋਂ ਕਿ ਮਹਿਲਾਵਾਂ ਤੇ ਬਜ਼ੁਰਗਾਂ ਦੇ ਕੋਲੋਂ ਮੋਬਾਈਲ ਤੇ ਪਰਸ ਖੋਹਣ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਇਸੇ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਗਈ, ਜਿਸ ਦਰਮਿਆਨ ਕਿ ਦੋ ਵਿਅਕਤੀ ਜਿਨ੍ਹਾਂ ਨੂੰ ਸਕੂਟਰੀ ਸਮੇਤ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਕੋਲੋਂ ਦੋ ਮੋਬਾਈਲ ਫੋਨ ਬਰਾਮਦ ਹੋਏ ਨੇ ਤੇ ਇਹ ਨਸ਼ੇ ਦੇ ਆਦੀ ਨੇ ਤੇ ਇਹਨਾਂ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਇਕੱਠਿਆਂ ਨਸ਼ਾ ਕਰਦੇ ਨੇ ਤੇ ਨਸ਼ੇ ਦੀ ਪੂਰਤੀ ਦੇ ਲਈ ਹੀ ਇਹਨਾਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਬਠਿੰਡਾ ਸਿਵਲ ਲਾਈਨ ਪੁਲਿਸ ਦੇ ਵੱਲੋਂ ਇਹਨਾਂ ਤੇ ਮੁਕੱਦਮਾ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਜੀ ਤੇ ਕਿਹੜਾ ਥਾਣਾ ਆਪਣਾ?
ਮੇਰਾ ਨਾਮ ਐਸਆਈ ਗੁਰਸਾਹਿਬ ਸਿੰਘ ਜੀ, ਥਾਣਾ ਸਿਵਲ ਲਾਈਨ ਬਠਿੰਡਾ। ਕੱਲ ਮੈਂ ਨਾਕਾਬੰਦੀ ਦੇ ਸੰਬੰਧ ਵਿੱਚ ਫੇਸ 1 ਮਾਡਲ ਟਾਊਨ ਗੁਰਦੁਆਰਾ ਸਾਹਿਬ ਕੋਲ ਮੌਜੂਦ ਸੀ ਤਾਂ ਮੇਰੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਆਈ ਕਿ ਗੌਰਵ ਕੁਮਾਰ ਪੁੱਤਰ ਸੰਜੇ ਕੁਮਾਰ ਵਾਸੀ ਪਰਜਾਪਤ ਕਲੋਨੀ ਬਠਿੰਡਾ ਅਤੇ ਅਮਰਜੀਤ ਸਿੰਘ ਪੁੱਤਰ ਮੰਗਾ ਸਿੰਘ ਵਾਸੀ ਗੋਬਿੰਦਪੁਰਾ, ਜੋ ਰਾਹਗੀਰ ਔਰਤਾਂ ਅਤੇ ਬਜ਼ੁਰਗਾਂ ਤੋਂ ਤੁਰੇ ਜਾਂਦੇ ਤੋਂ ਮੋਬਾਈਲ ਫੋਨ ਝਪਟ ਕੇ ਅੱਗੇ ਲਿਜਾ ਕੇ ਵੇਚ ਦਿੰਦੇ ਆ। ਜੋ ਸੀਕ੍ਰੇਟ ਇਨਫੋਰਮੇਸ਼ਨ ਤੇ ਮੁਕੱਦਮਾ ਦਰਜ ਕਰਵਾ ਕੇ ਨਾਕਾਬੰਦੀ ਕੀਤੀ। ਦੌਰਾਨੇ ਨਾਕਾਬੰਦੀ ਇਹਨਾਂ ਨੂੰ ਸਕੂਟਰੀ ਸਮੇਤ ਕਾਬੂ ਕਰਕੇ ਇਹਨਾਂ ਦੇ ਕਬਜ਼ਾ ਵਿੱਚੋਂ ਇੱਕ ਮੋਬਾਈਲ ਫੋਨ ਰੈਡਮੀ, ਇੱਕ ਮੋਬਾਈਲ ਫੋਨ ਪੋਕੋ ਕੰਪਨੀ ਦਾ, ਦੋ ਮੋਬਾਈਲ ਫੋਨ ਬਰਾਮਦ ਕੀਤੇ ਸਮੇਤ ਸਕੂਟਰੀ ਬਰਾਮਦ ਕਰਕੇ ਬੰਦ ਹਵਾਲਾ ਥਾਣਾ ਕਰਾਇਆ।
ਤੇ ਸਕੂਟਰੀ ਹੈ ਜੀ, ਉਹ ਕਿਹਦੀ ਹੈ?
ਇਹ ਸਕੂਟਰੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਵੀ ਇਹ ਗੋਬਿੰਦਪੁਰਾ ਪਿੰਡ ਤੋਂ ਕਿਸੇ ਤੋਂ ਮੰਗ ਕੇ ਲੈ ਕੇ ਆਇਆ ਆਪਦੇ ਦੋਸਤ ਤੋਂ।
ਤੇ ਕੀ ਕੰਮ ਕਾਰ ਕਰਦੇ ਵੈਸੇ?
ਕੰਮ ਕਾਰ ਕੁਛ ਨਹੀਂ ਜੀ, ਨਸ਼ੇ ਪੱਤੇ ਵਾਲੇ ਆ, ਬਸ ਇਹੀ ਕੰਮ ਹੈ ਇਹਨਾਂ ਦਾ।
ਖੁਦ ਵੀ ਨਸ਼ਾ ਕਰਦੇ ਆ ਇਹ?
ਹਾਂ, ਦੱਸਣ ਮੁਤਾਬਕ, ਇਹਨਾਂ ਦੀ ਪੁੱਛਗਿੱਛ ਮੁਤਾਬਕ ਕੋਈ ਨਸ਼ੇ ਦੇ ਆਦੀ ਹੈ, ਚਿੱਟਾ ਵਗੈਰਾ ਲਾਉਣ ਦੇ ਆਦੀ ਹੈ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਉਮਰ ਇੱਕ ਦੀ 26 ਸਾਲ ਹੈ ਜੀ, ਇੱਕ ਦੀ 24 ਸਾਲ।
ਪਹਿਲਾਂ ਵੀ ਕੋਈ ਮੁਕੱਦਮੇ ਇਹਨਾਂ ਤੇ?
ਪੁੱਛਗਿੱਛ ਦੇ ਵਿੱਚ ਤਾਂ ਪਹਿਲਾਂ ਕੋਈ ਮੁਕੱਦਮਾ ਇਹਨਾਂ ਦੇ ਖਿਲਾਫ ਹਜੇ ਦਰਜ ਹੈ ਨਹੀਂ।
ਤੇ ਆਪਸ ਵਿੱਚ ਇਹ ਇਹਨਾਂ ਦੀ ਜਾਣ ਪਛਾਣ ਕੀ ਹੈ ਜੀ?
ਜਾਣ ਪਛਾਣ ਆਪਸ ਵਿੱਚ ਇੱਕ ਦੂਜੇ ਕੋਲੇ ਆਉਂਦੇ ਜਾਂਦੇ ਆ ਜੀ, ਬਸ ਇਕੱਠੇ ਨਸ਼ਾ ਪੱਤਾ ਕਰਦੇ ਕਰਕੇ ਇਹਨਾਂ ਦੀ ਆਪਸ ਵਿੱਚ ਦੋਸਤੀ ਸੀ।
ਅਗਲੀ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਜੀ ਪੇਸ਼ ਅਦਾਲਤ ਕਰਕੇ ਬਸ ਜੁਡੀਸ਼ੀਅਲ ਛੱਡਾਂਗੇ, ਹੋਰ ਪੁੱਛਗਿੱਛ ਦੇ ਵਿੱਚ ਇਹਨਾਂ ਦੀ ਤਾਂ ਕੁਛ ਨਹੀਂ।